ਸੋਹਣੇ ਦੇਸ਼ ਪੰਜਾਬ ਦੇ ਵਿੱਚੋਂ ਕੱਟ ਕੇ ਬਣੇ ਹਿਮਾਚਲ ਦੀ ਧਰਤੀ, ਜਿਸ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰੂ ਕਾ ਲਾਹੌਰ ਦਾ ਨਾਂ ਦਿੱਤਾ ਗਿਆ ਇਤਿਹਾਸ ਦੇ ਪੰਨਿਆਂ ਦੇ ਵਿੱਚ, ਤੇ ਬਹੁਤ ਹੀ ਭਾਗਾਂ ਵਾਲਾ ਸਥਾਨ ਬਣ ਗਿਆ ਗੁਰੂ ਕਾ ਲਾਹੌਰ। ਬਹੁਤ ਸਾਰੇ ਸੱਜਣ ਜਾਣਦੇ ਨੇ ਕਿ ਗੁਰੂ ਕੇ ਲਾਹੌਰ ਦੀ ਹਿਸਟਰੀ, ਕਿ ਇਸ ਥਾਂ ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਸਨ ਦੁਨਿਆਵੀ ਦੁਨੀਆ ਦੇ ਮੁਤਾਬਕ, ਜਾਣੀ ਕਿ ਪਹਿਲੀ ਸ਼ਾਦੀ ਮਾਤਾ ਜੀਤ ਕੌਰ ਜੀ ਨਾਲ, ਜਿਨ੍ਹਾਂ ਨੂੰ ਛੋਟ ਜੀਤ ਮਾਤਾ ਜੀਤਾਂ ਜੀ ਵੀ ਕਿਹਾ ਜਾਂਦਾ ਆ। ਤੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਤੁਸੀਂ ਸਭ ਜਾਣਦੇ ਹੋ ਤੇ ਪੜ੍ਹਿਆ ਸੁਣਿਆ ਤੁਸੀਂ ਕਿ ਮਾਤਾ ਜੀਤ ਕੌਰ ਜੀ ਜਿਹੜੇ ਸਨ ਲਾਹੌਰ ਦੇ ਸਨ, ਤੇ ਉਹਨਾਂ ਦੇ ਪਿਤਾ ਜੀ ਹਰੀ ਜਸ ਜੀ ਜਿਹੜੇ ਉਹ ਵੀ ਲਾਹੌਰ ਦੇ ਹੀ ਰਹਿਣ ਵਾਲੇ ਸਨ। ਤੇ ਉਹਨਾਂ ਦੇ ਮਨ ਦੀ ਇੱਛਾ ਸੀ ਕਿ ਗੁਰੂ ਸਾਹਿਬ ਜੀ ਦੇ ਨਾਲ ਜਦੋਂ ਮਾਤਾ ਜੀ ਦੇ ਆਨੰਦ ਕਾਰਜ ਹੋਣ, ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਫਿਰ ਉਹਨਾਂ ਦੇ ਨਾਂ ਨਾਲ ਅਜੀਤ ਕੌਰ, ਕੌਰ ਸ਼ਬਦ ਲੱਗਣਾ ਕੁਦਰਤੀ ਸੁਭਾਵਿਕ ਆ। ਫਿਰ ਗੁਰੂ ਸਾਹਿਬ ਜੀ ਨੇ ਇਸ ਪਵਿੱਤਰ ਸਥਾਨ ਤੇ ਉਹਨਾਂ ਦੇ ਆਨੰਦ ਕਾਰਜ ਹੋਏ ਸਨ ਕਿ ਸੋਲਾਂ ਸੌ ਸਤੱਤਰ ਈਸਵੀ ਦੇ ਕਰੀਬ। ਇੱਥੇ ਹੀ ਫਿਰ ਇੱਕ ਸੰਗਤਾਂ ਲਈ ਪਾਣੀ ਦੀ ਬਹੁਤ ਵੱਡੀ ਮੰਗ ਸੀ, ਤੇ ਇਸ ਥਾਂ ਤੇ ਗੁਰੂ ਸਾਹਿਬ ਜੀ ਨੇ ਇਤਿਹਾਸ ਦੇ ਪੰਨਿਆਂ ਮੁਤਾਬਕ ਇੱਥੇ ਹਿਸਟਰੀ ਵੀ ਲਿਖੀ ਹੋਈ ਹੈ ਕਿ ਕਰਪਾ ਯਾਨੀ ਕਿ ਬਰਛਾ ਮਾਰਿਆ ਤੇ ਇੱਥੋਂ ਤਿੰਨ ਧਾਰਾਂ ਪਾਣੀ ਦੀਆਂ ਨਿਕਲੀਆਂ, ਜਿਹਨੂੰ ਤਰਬੈਣੀ ਸਾਹਿਬ ਵੀ ਕਿਹਾ ਜਾਂਦਾ ਹੈ। ਇਸ ਜਗ੍ਹਾ ਤੇ ਪਵਿੱਤਰ ਸਰੋਵਰ ਬਣਿਆ ਹੋਇਆ ਤੇ ਆਪਾਂ ਇਹਦੇ ਵਿੱਚੋਂ ਅੰਮ੍ਰਿਤ ਦਾ ਜਲ ਵੀ ਲਵਾਂਗੇ। ਉਸ ਭਾਗਾਂ ਵਾਲੇ ਸਥਾਨ ਦੇ ਦਰਸ਼ਨ ਕਰਾਂਗੇ ਤਰਬੈਣੀ ਸਾਹਿਬ ਦੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka, ਤੁਹਾਡੀ ਸਾਰਿਆਂ ਦੀ ਹਾਜ਼ਰੀ ਰੱਬ ਸੋਹਣਾ ਇੱਥੇ ਪ੍ਰਵਾਨ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਅੱਜ ਅਸੀਂ ਇਸ ਪਵਿੱਤਰ ਸਥਾਨ ਤੇ ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰਨ ਆਏ ਹਾਂ। ਇਸ ਪਵਿੱਤਰ ਸਥਾਨ ਤੇ ਸੇਵਾ ਕਰਦੇ ਸਾਡੇ ਵੀਰ ਜੀ ਨੇ, ਜਿਨ੍ਹਾਂ ਨੇ ਖਾਲਸੇ ਦੀ ਕੌਮੀ ਖਾਲਸਾ ਨੀਲੇ ਰੰਗ ਦੀ ਦਸਤਾਰ ਪਹਿਨੀ ਹੋਈ ਨੇ, ਬੜੀ ਸੋਹਣੀ ਹਿਸਟਰੀ ਦੱਸੀ ਤਰਬੈਣੀ ਸਾਹਿਬ ਦੀ ਕਿ ਆਪਾਂ ਦਰਸ਼ਨ ਕਰਦੇ ਹਾਂ ਤਰਬੈਣੀ ਸਾਹਿਬ ਦੇ ਨਾਲੇ ਗੱਲ ਕਰਦੇ ਹਾਂ। ਇਹ ਉਹ ਮੁਬਾਰਕ ਸਥਾਨ ਆ ਤਰਬੈਣੀ ਸਾਹਿਬ, ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਖੁਰਪਾ ਜਾਂ ਬਰਛਾ ਮਾਰ ਕੇ ਪਾਣੀ ਕੱਢਿਆ ਸੀ ਤੇ ਸੰਗਤਾਂ ਦੇ ਲਈ ਪੀਣ ਯੋਗ ਬਣਾਇਆ ਸੀ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਦੱਸਿਆ ਗਿਆ ਕਿ ਇੱਥੇ ਖਾਰਾ ਪਾਣੀ ਸੀ। ਇਹ ਪਾਣੀ ਕਦੀ ਵੀ ਓਵਰਫਲੋ ਨਹੀਂ ਹੋਇਆ। ਜੇ ਆਪਾਂ ਗੱਲ ਆਲੇ ਦੁਆਲੇ ਪਹਾੜਾਂ ਦੀ ਕਰੀਏ, ਕਿਉਂਕਿ ਪਹਾੜ ਬਹੁਤ ਉੱਚੇ ਨੇ ਆਲੇ ਦੁਆਲੇ, ਤੇ ਨਾ ਹੀ ਇਹਦੇ ਵਿੱਚੋਂ ਕਦੀ ਜਲ ਅੰਮ੍ਰਿਤ ਮੁੱਕਿਆ ਆ। ਇੱਥੋਂ ਅੰਮ੍ਰਿਤ ਜਿਹੜਾ ਆ ਸਦਾ ਸੰਗਤਾਂ ਜਿਹੜੀਆਂ ਨੇ ਪੀਂਦੀਆਂ ਨੇ ਬੜੇ ਆਨੰਦ ਦੇ ਨਾਲ ਤੇ ਬੜਾ ਵਧੀਆ ਮਹਿਸੂਸ ਕਰਦੇ ਨੇ।
ਤੇ ਵੀਰ ਜੀ ਉਹਨਾਂ ਦੱਸਿਆ ਕਿ ਇੱਥੋਂ ਜਿਹੜੇ ਵੀ ਇਲਾਕੇ ਦੇ ਲੋਕ ਨੇ, ਇੱਥੋਂ ਹੀ ਜਲ ਖੜਦੇ ਨੇ ਇਹ ਅੰਮ੍ਰਿਤ। ਕਹਿਣ ਤੋਂ ਭਾਵ ਆਪਣੇ ਪੀਣ ਲਈ, ਰੋਟੀ ਪਾਣੀ ਜਾਂ ਆਪਣੀਆਂ ਸਬਜ਼ੀਆਂ ਬਣਾਉਣ ਲਈ ਜਾਂ ਘਰੇਲੂ ਲੋੜਾਂ ਪੂਰੀਆਂ ਕਰਨ ਦੇ ਲਈ। ਧੰਨ ਧੰਨ ਦਸ਼ਮੇਸ਼ ਪਿਤਾ ਜੀ ਦੀ ਕਿੱਡੀ ਵੱਡੀ ਬਖਸ਼ਿਸ਼ ਆ ਕਿ ਪਹਾੜਾਂ ਦੇ ਵਿੱਚ ਏਡੀ ਵੱਡੀ ਸਹੂਲਤ ਦਿੱਤੀ ਹੈ। ਹਾਂ, ਆਪਾਂ ਬਹੁਤ ਹੀ ਨੇੜਿਓਂ ਹੋ ਕੇ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਦੇ ਹਾਂ, ਤੁਸੀਂ ਵੀ ਸਾਰੇ ਵੇਖ ਸਕਦੇ ਹੋ। ਤੇ ਵੀਰ ਜੀ ਉਹਨਾਂ ਦੱਸਿਆ ਕਿ ਜਿਹੜਾ ਅੰਮ੍ਰਿਤ ਆ ਇਹ ਇਸ ਲੈਵਲ ਤੋਂ ਉੱਪਰ ਨਹੀਂ ਜਾਂਦਾ, ਬਾਹਰ ਨਹੀਂ ਹੁੰਦਾ। ਕਹਿਣ ਤੋਂ ਭਾਵ ਅੱਜ ਵੀ ਗੁਰੂ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਹੀ ਚੱਲਦਾ ਆ। ਤੇ ਇਹ ਕਿੱਥੋਂ ਅੰਮ੍ਰਿਤ ਨਿਕਲਦਾ ਹੈ ਜਲ ਰੂਪ, ਕਿ ਕਿਸੇ ਨੂੰ ਕੁਝ ਨਹੀਂ ਪਤਾ, ਥੱਲਿਓਂ ਪੱਕੀ ਜਗ੍ਹਾ ਆ। ਜੇ ਅਸੀਂ ਕਹਿ ਦਈਏ ਕਿਸੇ ਵੀ ਐਂਗਲ ਤੋਂ ਸਾਡੀ ਸੋਚ ਤੋਂ ਪਰੇ ਦੀ ਗੱਲ ਹੈ। ਇਹ ਰੱਬ ਸੋਹਣੇ ਦੇ ਬਹੁਤ ਮਿੱਠੇ ਰੰਗ ਨੇ। ਤੇ ਬੜਾ ਵਧੀਆ ਲੱਗਿਆ ਜੀ ਇਸ ਥਾਂ ਤੇ ਦਰਸ਼ਨ ਕਰਕੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ। ਇਹ ਤਰਬਾਣੀ ਸਾਹਿਬ ਜਦੋਂ ਤੁਸੀਂ ਅਨੰਦਪੁਰ ਸਾਹਿਬ ਆਓ ਤੇ ਅਨੰਦਪੁਰ ਸਾਹਿਬ ਤੋਂ ਬਾਰਾਂ ਕਿਲੋਮੀਟਰ ਜਿਹੜਾ ਕਰੀਬ ਰਸਤਾ ਪਵੇਗਾ, ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਤੁਸੀਂ ਨਿਹਾਲ ਹੋਵੋਗੇ, ਬੜਾ ਚੰਗਾ ਲੱਗੇਗਾ। ਆਪਣੇ ਪਰਿਵਾਰਾਂ ਦੇ ਨਾਲ, ਧੀਆਂ ਪੁੱਤਰਾਂ ਦੇ ਨਾਲ ਜ਼ਰੂਰ ਦਰਸ਼ਨ ਕਰਨ ਆਵੋ। ਰੱਬ ਸੋਹਣਾ ਤੁਹਾਡੀਆਂ ਯਾਤਰਾਵਾਂ ਸਫਲ ਕਰੇ। ਆਲੇ ਦੁਆਲੇ ਤੁਸੀਂ ਵੇਖ ਸਕਦੇ ਹੋ ਪੱਕੇ ਪਹਾੜ ਨੇ ਤੇ ਵੇਖ ਸਕਦੇ ਹੋ ਤੁਸੀਂ ਦੂਰ ਤੱਕ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।